ਅਗਲੀ ਗੱਲਬਾਤ ਕਰਾਂਗੇ ਅਸੀਂ ਜਾਂਦੇ ਜਾਂਦਿਆਂ ਬੜੀ ਰੌਚਕ ਗੱਲਬਾਤ ਲਵੀ ਪੰਨੂ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
Doctor ਸਾਹਿਬ ਸਤਿ ਸ੍ਰੀ ਅਕਾਲ। ਜਿੰਨੇ ਵੀ ਪ੍ਰੋਗਰਾਮ ਇਸ ਵਕਤ ਸੁਣ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਨੂੰ ਵੀ ਹੱਥ ਜੋੜ ਕੇ
<laughs> ਤੁਸੀਂ ਟੈਲੀਵਿਜ਼ਨ ਦੇ ਉੱਤੇ ਬਹੁਤ ਤਜਰਬਾ ਰੱਖਦੇ ਹੋ, ਤੁਸੀਂ ਮਤਲਬ ਜਿਹੜੀ ਹੱਥ ਵੀ ਜੋੜਦੇ ਹੋ ਤਾਂ ਕਿ ਵੀ ਕੈਮਰਾ ਤੁਹਾਨੂੰ ਕੈਪਚਰ ਕਰ ਲੇ।
ਜੀ।
ਰੇਡੀਓ ਤੇ ਲੋੜ ਨਹੀਂ ਹੈਗੀ, ਰੇਡੀਓ ਤੁਸੀਂ ਸਤਿ ਸ਼੍ਰੀ ਅਕਾਲ ਸਿਰਫ ਬੁੱਲਾਂ ਨਾਲ ਵੀ ਕਰ ਸਕਦੇ ਹੋ।
ਡਾਕਟਰ ਸਾਹਿਬ, ਜਦੋਂ ਨਾ ਤੁਸੀਂ ਕਿਸੇ ਕੈਰੈਕਟਰ ਦੇ ਵਿੱਚ ਹੁੰਦੇ ਹੋ ਤੇ ਫਿਰ ਮੈਨੂੰ ਇਹ ਲੱਗਦਾ ਵੀ ਸਿਰ ਤੋਂ ਪੈਰ ਤੱਕ ਤੁਸੀਂ ਬਿਲਕੁਲ ਉਸ ਤਰ੍ਹਾਂ ਹੋਣੇ ਚਾਹੀਦੇ ਹੋ, ਤੇ ਜਦੋਂ ਆਪਾਂ ਇਸ ਕੁਰਸੀ ਤੇ ਬਹਿੰਦੇ ਹਾਂ ਤੇ ਫਿਰ ਉਹ ਪਤਾ ਨਹੀਂ ਕਿਉਂ ਗੱਲਾਂ ਸਿਆਣੀਆਂ ਜਿਹੀਆਂ ਨਿਕਲਣ ਲੱਗ ਜਾਂਦੀਆਂ।
ਹੂੰ ਹਾਂ, ਮੱਲਜ਼ੋਰੀ ਹੈ ਨਾ, ਤੇ ਆਪ ਆਪਣੇ ਆਪ ਬੰਦਾ ਹੈਰਾਨ ਹੋ ਜਾਂਦਾ ਕਿ ਮੈਂ ਇੰਨਾ ਸਿਆਣਾ।
ਹਾਂ, ਮੈਂ ਇਹੀ ਗੱਲ ਮੈਂ ਕਹਿਣ ਲੱਗੀ ਸੀ।
ਹਾਂ
ਕਈ ਵਾਰੀ ਨਾ ਜੇ ਮੈਂ ਕੁਛ ਕਹਿ ਖੈਰ ਵੈਸੇ ਤਾਂ ਮੈਂ ਸੁਣਦੀ ਨਹੀਂ, ਪਰ ਜੇ ਮੈਂ ਕਈ ਵਾਰੀ ਦੂਸਰੇ ਅਦਾਰਿਆਂ ਦੇ ਉੱਤੇ ਆਪਣੀ ਰਿਕਾਰਡਡ ਪ੍ਰੋਗਰਾਮ ਸੁਣਾ, ਫਿਰ ਮੈਨੂੰ ਲੱਗਦਾ ਵੀ ਇਹ ਮੈਂ ਹੀ ਆ।
ਹੂੰ ਸੰਗਤ ਦਾ ਅਸਰ ਪੈਂਦਾ ਭਾਈ।
ਇਹ ਤਾਂ ਹੈ ਡਾਕਟਰ ਸਾਹਿਬ, ਬਿਲਕੁਲ ਪੈਂਦਾ, ਕਿਉਂਕਿ ਐਨਰਜੀ ਲੈਵਲ ਪਹਿਲੀ ਗੱਲ ਹੈ ਨਾ, ਕਿਉਂਕਿ ਅੱਜ ਜਦੋਂ ਨਾ ਮੈਂ ਘਰੋਂ ਤੁਰੀ ਸੀਗੀ ਤੇ ਥੋੜ੍ਹਾ ਜਿਹਾ ਅੱਜ ਮੂਡ ਲਿਫਟ ਅਪ ਕਰਨ ਵਾਲਾ ਸੀਗਾ, ਕਿਉਂਕਿ ਕੋਈ ਕੋਈ ਦਿਨ ਹੁੰਦੇ ਆ ਜਦੋਂ ਤੁਸੀਂ ਬਹੁਤ ਖਿੜੇ ਖਿੜੇ ਉੱਠਦੇ ਹੋ, ਕਦੇ ਕਦੇ ਤੁਹਾਨੂੰ ਹੁੰਦਾ ਵੀ ਅੱਜ ਨਹੀਂ ਗੱਲ ਨਹੀਂ ਬਣੀ, ਹੈ ਨਾ।
ਹਾਂ, ਸੰਗਤ ਦਾ ਅਸਰ ਪੈਂਦਾ ਹੂੰ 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 ਜੀ ਹੂੰ ਹੂੰ
ਫਿਰ ਜਦੋਂ ਮੈਂ ਦੇਖਿਆ, ਮੈਂ ਕਿਹਾ ਵੀ ਡਾਕਟਰ ਸਾਹਿਬ ਬੈਠੇ ਆ ਤੇ ਵਧੀਆ ਕੇਸਰੀ ਪੱਗ ਬੰਨੀ ਹੋਈ ਆ, ਟੌਰ ਟੂਰ ਕੱਢ ਕੇ ਬੈਠੇ ਆ
ਹਾਂ, ਨਹੀਂ, ਫਰਕ ਤਾਂ ਪੈਂਦਾ ਜੀ।
ਤੇ ਮੁਸਕਰਾਉਂਦਾ ਚਿਹਰਾ ਤੇ ਆਵਾਜ਼ ਦੇ ਵਿੱਚ ਜੋਸ਼ ਹੈ ਨਾ।
ਕੋਈ ਮੁਰਝਾਇਆ ਜਿਹਾ ਬੰਦਾ ਆ ਜੇ, ਕੋਈ ਐਵੇਂ ਹੀ ਭਿੱਜੀਆਂ ਜੀਆਂ ਡੈਂਪਨਡ ਸਪਿਰਿਟ ਨਾਲ ਤੁਹਾਡੇ ਸਾਹਮਣੇ ਬੰਦਾ ਆ ਕੇ ਬਹਿ ਜੇ, ਗੱਲਾਂ ਗਿੱਲੀਆਂ ਜਿਹੀਆਂ ਕਰਨ ਲੱਗ ਪਏ, ਤਾਂ ਫਰਕ ਤਾਂ ਪੈਂਦਾ ਭਾਈ।
ਹੂੰ ਹੂੰ ਬਿਲਕੁਲ ਫਰਕ ਫਰਕ ਪੈਂਦਾ। ਤੁਹਾਡੇ ਅੰਦਰੋਂ ਮੱਲੋ ਜੋਰੀ ਉਹੋ ਜਿਹੀ ਗੱਲਬਾਤ ਨਿਕਲ ਆਉਂਦੀ ਹੈ, ਹਨਾ।
ਹੂੰ
ਅੱਗੇ ਨਾ ਮੈਨੂੰ ਯਾਦ ਆ, ਮੈਂ ਆਪਣੇ ਫਾਦਰ ਨਾਲ ਕਈ ਵਾਰੀ ਪਿਤਾ ਜੀ ਦੇ ਨਾਲ ਗੱਲਬਾਤ ਜਦੋਂ ਕਰਨੀ ਨਾ, ਤੇ ਮੈਂ ਇਹਨਾਂ ਨੂੰ ਕਹਿਣਾ, ਮੈਂ ਕਹਿਣਾ ਵੀ ਕਿਤੇ ਕੋਈ ਕਿਸੇ ਦੀ ਲੜਾਈ ਹੋ ਜੇ, ਕੋਈ ਫੈਸਲਾ ਕਰਾਉਣਾ ਹੋਵੇ, ਕੋਈ ਰੁੱਸ ਜੇ ਕੋਈ ਰਿਸ਼ਤੇਦਾਰੀ ਦੇ ਵਿੱਚ ਜਾਂ ਤੁਹਾਡੇ ਫਰੈਂਡ ਸਰਕਲ ਦੇ ਵਿੱਚ, ਵੀ ਤੁਹਾਨੂੰ ਸਾਰੇ ਕਿਉਂ ਬੁਲਾਉਂਦੇ ਆ, ਵੀ ਤੁਸੀਂ ਨਾ ਤਾਂ ਤੁਸੀਂ ਕੋਈ ਕਾਬਲੀਅਤ ਰੱਖਦੇ ਹੋ, ਕੋਈ ਵਕੀਲ ਤਾਂ ਹੈ ਨਹੀਂ ਤੁਸੀਂ, ਹੈ ਨਾ।
ਹੂੰ ਹੂੰ
ਤੇ ਉਹ <laughs> ਕਹਿੰਦੇ ਵੀ ਕੋਈ ਨਹੀਂ, ਤੂੰ ਇਹਦਾ ਜਵਾਬ ਨਾ ਕਿਸੇ ਨਾ ਕਿਸੇ ਤੋਂ ਹੋਰ ਤੋਂ ਪੁੱਛੀ, ਵੀ ਮੈਂ ਹੁਣ ਇਹਦਾ ਕੀ ਜਵਾਬ ਦੇਵਾਂ, ਹੈ ਨਾ।
ਹੂੰ
ਤੇ ਮੈਂ ਫਿਰ ਆਪਣੇ ਮਾਮਾ ਜੀ ਨੂੰ ਪੁੱਛਿਆ, ਮੈਂ ਕਿਹਾ ਵੀ ਨਾਨਕੇ ਜਦੋਂ ਕੋਈ ਪੰਗਾ ਪੈਂਦਾ ਤੁਸੀਂ, ਹਾਂ, ਉਹ ਕਹਿੰਦੇ ਵੀਰ ਜੀ ਜਦੋਂ ਆਉਂਦੇ ਆ ਨਾ, ਆ ਕੇ ਬਸ ਬਹਿੰਦੇ ਆ, ਉਹਨਾਂ ਦਾ ਚਿਹਰਾ ਦੇਖ ਕੇ ਬਸ ਉਹੀ ਅਸੀਂ ਖੁਸ਼ ਜਿਹੇ ਹੋ ਜਾਂਦੇ ਹਾਂ, ਚੜ੍ਹਦੀ ਕਲਾ ਜੀ 'ਚ ਰਹਿੰਦੇ ਆ।
ਵੀ ਆਪਣਾ ਬਾਪੂ ਜੀ ਸਿਆਣੇ ਨੇ। ਹਾਂ,
ਫਿਰ ਸਾਨੂੰ ਲੱਗ ਲੱਗਦਾ ਵੀ ਅਸੀਂ ਆਹ ਕਿਹੜੇ ਚੱਕਰਾਂ 'ਚ ਪਏ ਹੋਏ ਆ, ਅੱਧੇ ਤਾਂ ਕਹਿੰਦੇ ਸਾਡੇ ਐਂ ਸੁਲਝ ਜਾਂਦੇ ਆ।
ਇੱਥੇ ਜਾ ਕੇ ਫਿਰ ਆਪਾਂ, ਮੈਂ ਕਈ ਵਾਰੀ ਪਹਿਲਾਂ ਵੀ ਸ਼ਾਇਦ ਆਪਾਂ ਗੱਲ ਕੀਤੀ ਹੈ ਕਿ ਆਮ ਤੇ ਖਾਸ ਦਾ ਫਰਕ ਪੈਂਦਾ ਗਾ।
ਹੂੰ
ਆਪਾਂ ਕਹਿੰਦੇ ਕਿ ਬੰਦੇ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਕਿਸੇ ਦੇ ਸਿੰਗ ਤਾਂ ਨਹੀਂ ਲੱਗੇ ਹੁੰਦੇ ਸਿਆਣੇ ਦੇ ਬਾਹਲੇ, ਹਨਾ।
ਹੂੰ
ਪਰ ਹਕੀਕਤ ਇਹ ਹੈ ਕਿ ਕਿਸੇ ਵਿਅਕਤੀਤਵ ਦੇ ਵਿੱਚ ਉਹਦਾ ਤੇਜ ਹੀ ਉਹ ਚਿਹਰੇ ਦਾ ਇੰਨਾ ਹੁੰਦਾ ਹੈਗਾ, ਉਹਦੀ ਸ਼ਖਸੀਅਤ ਦਾ ਜਾਦੂ ਇੰਨਾ ਹੁੰਦਾ ਹੈਗਾ ਕਿ ਜਿਹੜੀ ਮਹਿਫਿਲ 'ਚ ਆ ਕੇ ਉਹ ਬਹਿ ਗਿਆ, ਭਾਵੇਂ ਚੁੱਪ ਕਰਕੇ ਬਹਿ ਗਿਆ, ਲੋਕਾਂ ਦੇ ਰੌਲੇ ਤੇ ਭਾਰੂ ਹੋ ਜਾਂਦਾ।
ਹੂੰ ਇਸੇ ਤਰ੍ਹਾਂ ਹੀ ਆ। ਹੁਣ ਤੁਸੀਂ ਇਹ ਤਵੱਕੋ ਮੇਰੇ ਵੱਲੋਂ ਰੱਖ ਰਹੇ ਹੋ ਕਿ ਮੈਂ ਕਹਾਂ ਵੀ ਡਾਕਟਰ ਸਾਹਿਬ ਵੀ ਤੁਹਾਡੀ ਬਸ ਸ਼ਖਸੀਅਤ।
ਹੂੰ <laughs> ਮੈਨੂੰ ਨਾ ਗੰਭੀਰ ਹੋਣ ਦਿਓ ਕਦੇ।
ਡਾਕਟਰ ਸਾਹਿਬ, ਜ਼ਿੰਦਗੀ ਨਾ ਗੰਭੀਰ ਹੋਣ ਲਈ ਬਹੁਤ ਛੋਟੀ ਆ, ਸੋ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਰਹਿਣਾ ਚਾਹੀਦਾ ਤੇ ਖੁਸ਼ ਰਹਿਣਾ ਚਾਹੀਦਾ, ਇਹ 'ਚ ਕਿਹੜਾ ਕੋਈ ਪੈਸੇ ਲੱਗਦੇ ਜੀ।
ਹਾਂ, ਅੱਛਾ, ਮੈਂ ਕੀ ਦੇਖਿਆ ਕਈਆਂ ਦੇ ਨਾ ਆਪਣੇ ਕਾਨੂੰਨ ਜਿਹੇ ਬਣਾਏ ਹੁੰਦੇ ਵੀ ਭਾਈ ਬਾਹਲਾ ਬੋਲਣਾ ਨਹੀਂ ਚਾਹੀਦਾ, ਮਹਿਫਿਲ 'ਚ ਬੈਠੇ ਹੋ ਹਿਸਾਬ ਸਿਰ ਦਾ ਬੋਲੋ।
ਹੂੰ ਹੂੰ ਜੀ।
ਮੈਂ ਕਹਿੰਦਾ ਯਾਰ ਜੰਮੇ ਇੱਕ ਵਾਰੀ ਆ ਤੁਸੀਂ, ਤੇ ਬਾਹਲਾ ਐਵੇਂ ਆਪਣੇ ਆਪ 'ਤੇ ਪਾਬੰਦੀਆਂ ਵੀ ਲਾਉਣੀਆਂ, ਫਲਾਨਾ ਕੀ ਕਹੂ, ਢਿਉਂਕਾ ਕੀ ਕਹੂ।
ਹੂੰ
ਹਾਂ, ਵਾਹਿਯਾਤ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ ਹੈ, ਪਰ ਥੋੜ੍ਹਾ ਬਹੁਤਾ ਹੱਸ ਲੈਣਾ, ਵਿਅੰਗਮਈ ਹੋ ਜਾਣਾ, ਲਾਈਟ ਮੂਡ 'ਚ ਗੱਲਾਂ ਗੰਭੀਰ ਵੀ ਕਰ ਜਾਣੀਆਂ, ਤਾਂ ਮੈਨੂੰ ਲੱਗਦਾ ਚੰਗਾ।
ਹੂੰ ਹੂੰ ਜੀ।
ਤੁਸੀਂ ਆਪਣੇ ਆਪ ਨੂੰ ਵੀ ਟਰੀਟ ਕਰ ਰਹੇ ਹੋ, ਤੁਸੀਂ ਲੋਕਾਂ ਲਈ ਨਹੀਂ ਕਰ ਰਹੇ, basically you are treating yourself.
ਹਾਂਜੀ। ਬਿਲਕੁਲ ਜੀ, ਕਿਉਂਕਿ ਮੈਨੂੰ ਇਹ ਲੱਗਦਾ ਵੀ ਜਿਹੋ ਜਿਹੇ ਤੁਹਾਨੂੰ ਰੱਬ ਨੇ ਸੁਭਾਵਿਕ ਬਣਾਇਆ ਹਨਾ, ਕਈ ਹੁੰਦੇ ਆ ਵੀ ਉਹ ਗੱਲ ਕਰਨ ਤੋਂ ਪਹਿਲਾਂ ਹੱਸ ਪੈਂਦੇ ਆ, ਮੈਨੂੰ ਉਹ ਲੋਕ ਵੀ ਬੜੇ ਚੰਗੇ ਲੱਗਦੇ ਕਿਉਂਕਿ ਉਹ ਬਣੇ ਹੀ ਉੱਦਾਂ ਆ।
ਹੂੰ ਹੂੰ
ਅ, ਕਈ ਹੁੰਦੇ ਆ ਆਪਣੀ ਗੱਲ ਸੁਣਾ ਕੇ ਆਪੇ ਹੀ ਹੱਸਦੇ ਆ, ਮੈਨੂੰ ਤਾਂ ਉਹ ਲੋਕ ਵੀ ਬੜੇ ਚੰਗੇ ਲੱਗਦੇ ਕਿਉਂਕਿ ਉਹ ਬਣੇ ਹੀ ਉੱਦਾਂ।
ਇੱਕ ਹਾਲੀਵੁੱਡ ਹਾਲੀਵੁੱਡ ਦੀ ਇੱਕ ਫਿਲਮ ਸੀਗੀ, ਉਹਦੇ ਕਿਰਦਾਰ ਦਾ ਨਾਂ ਸੀਗਾ ਟੋਨੀ ਟੂ ਟਾਈਮਸ।
ਜੀ। ਓਹੋ!
ਉਹ ਕਹਿੰਦੇ ਇਹ ਕਿਉਂ? ਉਹ ਕਹਿੰਦੇ ਦੋ ਵਾਰੀ ਹੱਸਦਾ, ਇੱਕ ਪਹਿਲਾਂ ਇੱਕ ਬਾਅਦ 'ਚ।
ਹਾਂ।
ਟੋਨੀ ਟੂ ਟਾਈਮਸ। ਹਾਂਜੀ,
ਕਿਉਂਕਿ ਜੇ ਆਪਾਂ ਸਾਰੇ ਇੱਕ ਦੂਜੇ ਦੇ ਉਹ ਬਣਾਏ ਹੋਏ ਕਾਇਦੇ ਉਹ ਮੰਨਣ ਲੱਗ ਗਏ ਤਾਂ ਫਿਰ ਡਾਕਟਰ Romana ਡਾਕਟਰ Romana ਨਾ ਹੋਣ, ਲਵੀ ਪੰਨੂ ਲਵੀ ਪੰਨੂ ਨਾ ਹੋਵੇ, ਫਿਰ ਬੈਨੀਪਾਲ ਜੀ ਬੈਨੀਪਾਲ ਜੀ ਨਾ ਹੋਣ।
ਹਾਂ, ਪਰ ਕਿੰਨਾ ਵਧੀਆ ਸੰਸਾਰ ਹੈ ਜਿਹੜਾ ਕਿ ਜਿਹਦੇ 'ਚ ਆਪਾਂ ਰੋਜ਼ ਸਾਹ ਭਰਦੇ ਹਾਂ ਤੇ ਤਾਰੀਆਂ ਲਾਉਣੇ ਆ, ਗੱਲਾਂ ਬਾਤਾਂ ਦਾ ਸੰਸਾਰ।
ਸੋ ਇਹ ਆਪਣੀ ਖਾਸੀਅਤ ਆ ਸਾਰਿਆਂ ਦੀ। ਹੂੰ। ਹਾਂਜੀ। ਹੂੰ।
ਇਹ ਇੱਕ ਆਪਣਾ ਆਪ 'ਚ ਬੜੀ ਐਨਰਜੀ ਇਹਦੇ 'ਚ, ਔਰ ਬਿਨਾਂ ਤੰਦਾਂ ਤੋਂ ਅਸੀਂ ਜੁੜਦੇ ਹਾਂ ਆਪਣੇ ਸਰੋਤਿਆਂ ਦੇ ਨਾਲ।
ਹਾਂਜੀ, ਹੁਣ ਤੁਸੀਂ ਥੋੜ੍ਹੇ ਜਿਹੇ ਗੰਭੀਰ ਹੋ ਗਏ।
ਮੈਂ ਦੋ ਤਿੰਨ ਦਿਨ ਤੁਹਾਡੇ ਨਾਲ ਐ ਕੀਤਾ ਜਿਹੜਾ ਤੁਸੀਂ ਅੱਜ ਮੇਰੇ ਨਾਲ ਕਰ ਰਹੇ ਹੋ।
ਇਹਨੂੰ ਕਰਮਾ ਕਹਿੰਦੇ ਡਾਕਟਰ ਸਾਹਿਬ।
ਮੈਂ ਲੱਗਦਾ ਤੁਸੀਂ ਸਿੱਖ ਲਿਆ ਕੋਈ, ਮੈਂ ਤਾਂ ਸਿੱਖ ਤਾਂ ਨਹੀਂ ਗਿਆ ਕੋਈ ਗੋਰ।
ਦੇਖੋ, ਆਮ ਅ ਲਰਨਰ। ਮੈਂ ਜਦ ਐਵਰੀ ਡੇ ਉਸ ਦਰਵਾਜ਼ੇ 'ਚ ਆਉਂਦੀ ਹਾਂ ਨਾ, ਜਦੋਂ ਮੈਂ ਅੰਦਰ ਦਾਖਲ ਹੁੰਦੀ ਹਾਂ, ਤੇ ਮੈਂ ਆਪਣੀ ਜਿਹੜੀ ਜੋ ਵੀ ਮੇਰੇ ਜ਼ਿਹਨ ਦੇ ਵਿੱਚ ਆ ਉਹ ਮੈਂ ਬਿਲਕੁਲ ਸਾਫ਼ ਕਰਕੇ ਜ਼ੀਰੋ ਕਰਕੇ ਆਉਂਦੀ ਹਾਂ।
ਹਾਂ, ਹੂੰ ਹੂੰ ਤੁਸੀਂ ਮੈਨੂੰ ਧਾ ਕੇ ਆਏ ਅੱਜ ਵੀ ਅੱਜ ਨਾ ਮੈਂ ਗੰਭੀਰ ਹੋਣਾ ਨਾ ਹੋਣ ਦੇਣਾ।
ਹੂੰ। ਹਾਂ, ਅੱਜ ਮੇਰੀ ਮੇਰਾ ਮਨ ਨਹੀਂ ਅੱਜ, ਕਿਉਂਕਿ ਜੇ ਮੈਂ ਗੰਭੀਰ ਹੋ ਗਈ, ਮੈਂ ਤਾਂ ਉੱਠੀ ਹੋਈ ਗੰਭੀਰ ਸੀ ਅੱਜ, ਤੇ ਫਿਰ ਮੈਂ ਕਿਹਾ ਵੀ ਜੇ ਹੁਣ ਗੰਭੀਰ ਫਿਰ ਜ਼ਿਆਦਾ ਹੀ ਉਹ ਹੋ ਗਿਆ ਤਾਂ ਫਿਰ ਡੂੰਘਾ ਬੰਦਾ ਉਤਰ ਜਾਂਦਾ ਕਿ।
ਹੂੰ ਹਾਂ ਹਾਂ ਪਰ ਕਈ ਲੋਕ ਨੇ ਆਪਣੇ ਪਿੰਡਾਂ ਲਈ ਕਹਿ ਦਿੰਦੇ ਕਿ ਨਾ ਇਹਨੂੰ ਚੜ੍ਹੀ ਦੀ ਨਾ ਲੱਥੀ ਦੀ, ਹਮੇਸ਼ਾ ਹੀ ਇਹ ਦੰਦ ਕੱਢਦਾ ਰਹਿੰਦਾ ਜਾਂ ਰਹਿੰਦੀ ਹੈ।
ਹੂੰ।
ਉਹ ਉਹ ਠੀਕ ਹੈ ਕਿ ਨਹੀਂ ਠੀਕ ਉਹ?
ਅ, ਖੈਰ ਮੈਨੂੰ ਲੱਗਦਾ ਇਹ ਆਪੋ ਆਪਣੀ ਅਪਰੋਚ ਹੈ ਹਨਾ। ਜੇ ਤਾਂ ਤੁਹਾਨੂੰ ਲੱਗਦਾ ਵੀ ਇਸ ਅਪਰੋਚ ਦੇ ਨਾਲ ਤੁਹਾਡੀ ਜ਼ਿੰਦਗੀ ਸੋਹਣੀ ਤੁਰੀ ਜਾਂਦੀ ਆ, ਇਸ ਇਸ ਅਪਰੋਚ ਨੂੰ ਲਾ ਲਓ।
ਹੂੰ ਹੂੰ ਹੂੰ
ਜੇ ਲੱਗਦਾ ਨਹੀਂ ਵੀ ਇਹਨੂੰ ਥੋੜ੍ਹੀ ਜਿਹੀ ਪਰਵਾਹ ਕਰ ਲੈਣੀ ਚਾਹੀਦੀ ਹੈ ਨਾ, ਪਰ ਪਰ ਰਵਾਨਗੀ ਡਾਕਟਰ ਸਾਹਿਬ ਹੋਣੀ ਚਾਹੀਦੀ ਹੈ ਜ਼ਿੰਦਗੀ ਦੇ ਵਿੱਚ ਆਪਣੇ ਹਿਸਾਬ ਦੇ ਨਾਲ।
ਪਰ ਲਾਈਕ ਮੈਂ ਜਿਵੇਂ ਪਹਿਲਾਂ, ਹੁਣ ਮੈਂ ਹੱਸ ਕੇ ਕਹਿੰਦਾ, ਪਹਿਲਾਂ ਮੈਂ ਗੰਭੀਰ ਹੋ ਕੇ ਕਿਹਾ ਸੀਗਾ ਕਿ ਜਦੋਂ ਤੁਸੀਂ ਬਹੁਤਾ ਫੋਰਸ ਕਰਦੇ ਆਪਣੇ ਆਪ ਤੇ ਕਿਸੇ ਚੀਜ਼ ਨੂੰ, ਕਿਸੇ ਦੇ ਆਖੇ ਉਹ ਕੀ ਕਹੂ ਵਾਲੀ ਸਿਧਾਂਤ ਤੇ ਚੱਲਦੇ ਆ, ਤਾਂ ਮੈਨੂੰ ਲੱਗਦਾ ਤੁਸੀਂ ਆਪਣੇ ਆਪ ਨੂੰ ਪਨਿਸ਼ ਕਰ ਰਹੇ ਹੁੰਦੇ ਆ।
ਹੂੰ, ਹਾਂਜੀ। ਹਾਂ। ਹੂੰ। ਜੀ। ਹੂੰ।
ਪਹਿਲਾਂ ਤੁਸੀਂ ਆਪਣਾ ਦੇਖੋ, ਤੁਹਾਡੇ ਅੰਦਰੋਂ ਕੋਈ ਐਸੀ ਊਰਜਾ ਢਕੀ ਨਾ ਰਹਿ ਜੇ, ਗੁੱਝੀ ਨਾ ਰਹਿ ਜੇ ਕਿਤੇ, ਤੁਸੀਂ ਆਉਣ ਦਿਓ ਬਾਹਰ ਜਿਹੜਾ ਕੁਝ ਆਉਂਦਾ, ਹਿਸਾਬ ਸਿਰ ਆਉਣ ਦਿਓ, ਸੱਭਿਅਕ ਤਰੀਕੇ ਨਾਲ ਆਉਣ ਦਿਓ।
ਬਿਲਕੁਲ। ਬਿਲਕੁਲ। ਐਂਡ ਆਲਸੋ ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਇਹ ਕਿ ਆਪਾਂ ਨੂੰ ਇਹ ਇੱਕ ਮੌਕਾ ਮਿਲਿਆ ਇਨਸਾਨੀ ਜ਼ਿੰਦਗੀ ਦੇ ਵਿੱਚ ਆਉਣ ਦਾ ਹਨਾ, ਤੇ ਫਿਰ ਅਸੀਂ ਉਹਨੂੰ ਕਿਉਂ ਨਾ ਚੰਗੀ ਤਰ੍ਹਾਂ ਮਾਣੀਏ।
ਹੂੰ ਹੂੰ
ਅ, ਓਸ਼ੋ ਇੱਕ ਫਿਲਾਸਫਰ ਹੋਏ ਨੇ, ਆਪਾਂ ਸਾਰਿਆਂ ਨੂੰ ਪਤਾ, ਬਹੁਤ ਚਰ- ਚਰਚਿਤ ਵੀ ਹੋਏ ਨੇ, ਕੰਟਰੋਵਰਸ਼ੀਅਲ ਵੀ ਹੋਏ ਆ ਹਨਾ, ਤੇ ਉਹ ਆਹੀ ਆਖਦੇ ਹੁੰਦੇ ਸੀ ਵੀ ਰੱਬ ਨੇ ਨਾ ਤੁਹਾਨੂੰ ਬਣਾਇਆ ਹੋਇਆ, ਤੁਹਾਨੂੰ ਆਪਣੇ ਹੀ ਤਰੀਕੇ ਦਾ ਇੱਕ ਬਹੁਤ ਖਾਸ ਇਨਸਾਨ ਬਣਾਇਆ ਹੋਇਆ ਹੈ ਨਾ, ਸੋ ਤੁਸੀਂ ਉਸ ਗੱਲ ਦੀ ਬਸ ਰਿਸਪੈਕਟ ਕਰੋ, ਆਦਰ ਸਤਿਕਾਰ ਰੱਖੋ, ਤੁਸੀਂ ਕਿਉਂ ਕਿਸੇ ਵਰਗਾ ਬਣਨਾ।
ਹੂੰ ਹੂੰ ਇਹ ਸੋਚ ਕੇ ਚੱਲੋ।
ਹੂੰ।
ਆਪਾਂ ਨੂੰ ਅੱਜ ਜਿੰਨੀ ਵੀ ਦੱਸ ਰਹੇ ਸੀ ਕਿ ਉਹ ਉਹਨਾਂ ਦੇ ਬੜੇ ਕਰੀਬੀ ਕੋਈ ਕਿਸੇ ਸਮਾਗਮ 'ਚ ਗਏ ਤੇ ਉਹ ਹੱਸਦੇ ਖੇਡਦੇ, ਉਦੋਂ ਹੀ ਪਤਾ ਲੱਗਿਆ ਕਿ ਉਹ ਤਾਂ ਜਹਾਨ ਤੋਂ ਕੂਚ ਕਰ ਗਏ।
ਹੂੰ, ਜੀ। ਹਾਂ।
ਮੇਰਾ ਖਿਆਲ ਹਮ ਆਦਮੀ ਹੈ ਇੱਕ ਦਮੀ, ਇੱਕ ਪਲ ਦੀ ਖਬਰ ਨਹੀਂ।
ਹੂੰ।
ਹੱਸਦੇ ਖੇਡਦੇ ਰਹੋ, ਆਪਣੀਆਂ ਜ਼ਿੰਮੇਵਾਰੀਆਂ ਤੋਂ ਤਿਆਗ ਨਾ ਕਰੋ।
ਜੀ।
ਅਗੇਨ ਮੈਂ ਗੰਭੀਰ ਹੋ ਗਿਆ,
ਨਹੀਂ, ਕੋਈ ਗੱਲ ਨੀ, ਇੰਨਾ ਕੁ ਤਾਂ ਬਣਦਾ ਖੈਰ।
ਇੰਨਾ ਕੁ ਚੱਲਦਾ ਕਨਕਲੂਡਿੰਗ ਰਿਮਾਰਕਸ।
ਹਾਂ, ਜਾਂਦੇ ਜਾਂਦੇ।
ਬਾਰਾਂ ਵੱਜ ਕੇ ਛਪੰਜਾ ਮਿੰਟ ਹੋਏ ਨੇ, ਆਖਰੀ ਮਿੰਟ ਮੈਂ ਤੁਹਾਨੂੰ ਦੇਣਾ ਚਾਹੁੰਦਾ।
ਜੀ, ਆਖਰੀ ਮਿੰਟ ਇਹੀ ਹੈ ਜੀ, ਬਸ ਕਦੇ-ਕਦੇ ਨਾ ਬੇਵਜ੍ਹਾ ਹੱਸ ਲੈਣਾ ਚਾਹੀਦਾ, ਹੱਸਣ ਦੀ ਵਜ੍ਹਾ ਲੱਭਣ ਦੀ ਕਦੇ-ਕਦੇ ਜ਼ਰੂਰਤ ਮਹਿਸੂਸ ਨਹੀਂ ਕਰਨੀ ਚਾਹੀਦੀ।
ਤੁਹਾਡਾ ਪਤਾ ਨਹੀਂ ਲੱਗਦਾ ਕਈ ਵਾਰੀ ਕਿ ਮੇਰੀ ਤੁਸੀਂ ਪਿਛਲੀ ਗੱਲ ਤੇ ਹੱਸ ਰਹੇ ਹੋ, ਮੌਜੂਦਾ ਤੇ ਹੱਸ ਰਹੇ ਹੋ ਕਿ ਭਵਿੱਖ ਦਾ ਕੋਈ ਸੋਚ ਕੇ ਹੱਸ ਰਹੇ ਹੋ।
ਹੂੰ
ਤੁਹਾਡਾ ਦੱਸਿਆ ਕਰੋ ਥੋੜ੍ਹਾ ਜਿਹਾ, ਦੱਸਿਆ ਕਰੋ।
ਡਾਕਟਰ ਸਾਹਿਬ, ਮੈਨੂੰ ਤਾਂ ਅੰਦਰੋਂ ਜਦੋਂ ਹਾਸੇ ਦਾ ਕੋਈ ਝਰਨਾ ਫੁੱਟਣਾ ਹੁੰਦਾ, ਮੈਂ ਉਦੋਂ ਹੱਸ ਪੈਂਦੀ ਹਾਂ।
You don't find a reason.
No, I don't.
ਹੱਸਦੇ ਰਹੋ, ਕੰਟੀਨਿਊਸਲੀ ਹੱਸਦੇ ਰਹੋ, ਸਪੌਂਟੇਨੀਅਸਲੀ ਤੇ ਕੰਟੀਨਿਊਸਲੀ, ਬੰਦਾ ਗੈਸ ਨਾ ਕਰ ਸਕੇ।
ਬਸ ਬਸ, ਇਹ 'ਚ ਕਿਹੜਾ ਜ਼ੋਰ ਲੱਗਣਾ। ਨਾਲੇ ਕਹਿੰਦੇ ਹੱਸਣ ਨਾਲ ਕੈਲਰੀਜ਼ ਬੜੀਆਂ ਬਰਨ ਹੁੰਦੀਆਂ।
ਹੂੰ ਹੂੰ ਅੱਜ ਲਈ ਇੰਨਾ ਹੀ ਕਾਫੀ ਸੱਜਣੋ, ਤੇ ਕੱਲ ਨੂੰ ਫੇਰ ਮੁੜਾਂਗੇ। ਲਵੀ ਪੰਨੂ ਹੋਣੀ ਜਦੋਂ ਆਉਂਦੇ ਨੇ ਤਾਂ ਸਾਰਾ ਜਿਹੜਾ ਦਰਅਸਲ ਢਾਈ ਪੌਣੇ ਤਿੰਨ ਘੰਟਿਆਂ ਦੀ ਜਿਹੜੀ ਮਨ ਦੇ ਉੱਤੇ ਪਰਤ ਜੀ ਜੰਮੀ ਹੁੰਦੀ ਹੈ ਇੱਕ ਗੰਭੀਰ ਮੁੱਦਿਆਂ ਦੀ, ਉਹ ਉਤਾਰ ਦਿੰਦੇ ਅਸੀਂ ਸਾਰੇ ਕਾਸੇ ਨੂੰ ਕੇਰਾਂ ਮਨਫੀ ਕਰਕੇ, ਜ਼ੀਰੋ ਕਰਕੇ ਮੀਟਰ ਦੁਬਾਰਾ ਸ਼ੁਰੂ ਕਰੀਦਾ। ਮੈਨੂੰ ਇੱਥੇ ਇਜਾਜ਼ਤ ਦੇ ਦਿਓ, ਕੱਲ ਨੂੰ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।